C3 pack, ਏਮਜ਼ ਬਠਿੰਡਾ ਅਤੇ ਆਈ.ਏ. ਪੀ. ਸੀ. ਦੁਆਰਾ ਬਣਾਇਆ ਗਿਆ ਸਿਖਲਾਈ ਵੀਡੀਓ "ਪੇਸ਼ਗੀ ਦੇਖਭਾਲ ਯੋਜਨਾਬੰਦੀ ਜਾਂ ਐਡਵਾਂਸ ਕੇਅਰ ਪਲੈਨਿੰਗ"। ਇੱਕ ਦਿਨ ਸਿੰਮੂ ਆਪਣੇ ਨਾਨੀ ਜੀ ਨੂੰ ਮਿਲਣ ਗਈ। ਨਾਨੀ ਜੀ ਧੁੱਪੇ ਬੈਠੇ ਆਪਣੇ ਕੱਪੜਿਆਂ ਨੂੰ ਤਹਿ ਲਗਾ ਰਹੇ ਸੀ ਤੇ ਗਰਮ ਕੱਪੜੇ ਧੁੱਪ 'ਚ ਪਾ ਰਹੇ ਸੀ। "ਮੈਂ ਤੁਹਾਡੀ ਮਦਦ ਕਰਾਂ ਬੀਜੀ?" ਉਹ ਬੋਲੀ, ਪਰ ਨਾਨੀ ਨੇ ਉਹਦੇ ਹੱਥ ਪਿੱਛੇ ਝਟਕਾ ਦਿੱਤੇ। "ਨਾ ਨਾ ਪੁੱਤਰ, ਬਗ਼ੈਰ ਧੋਏ ਗੰਦੇ ਹੱਥ ਨਾ ਲਾਵੀਂ ਮੇਰੇ ਕੱਪੜਿਆਂ ਨੂੰ।" ਸਿੰਮੂ ਦੀ ਨਿਗਾਹ ਕੁਝ ਨਵੇਂ ਕੱਪੜਿਆਂ 'ਤੇ ਪਈ ਜਿਹੜੀ ਉਹਨੇ ਨਾਨੀ ਜੀ ਕੋਲ ਕਦੇ ਨਹੀਂ ਸੀ ਦੇਖੇ। "ਓ ਵਾਹ ਬੀਜੀ, ਨਵੇਂ ਕੱਪੜੇ!" ਉਹਨੇ ਕਿਹਾ। "ਹਾਂ ਪੁੱਤਰ, ਨਵੇਂ ਕੱਪੜੇ।" "ਤੁਸੀਂ ਕਿਤੇ ਘੁੰਮਣ ਚੱਲੇ ਹੋ ਬੀਜੀ? ਕਦੋਂ ਜਾ ਰਹੇ ਹੋ?" ਸਿੰਮੂ ਨੇ ਪੁੱਛਿਆ। "ਅਜੇ ਤਾਂ ਨਹੀਂ ਬੇਟਾ, ਪਰ ਕਦੇ ਵੀ ਜਾਣਾ ਪੈ ਸਕਦਾ ਹੈ। ਇਸ ਲਈ ਤਿਆਰੀ ਕਰਕੇ ਰੱਖਣਾ ਚੰਗੀ ਗੱਲ ਹੈ। ਆਹ ਦੇਖ, ਇਹ ਫੁੱਲਾਂ ਵਾਲਾ ਕੱਪੜਾ ਤੇ ਆਹ ਗਰਮ ਚੈੱਕ ਵਾਲਾ।" "ਓਹੋ, ਪਰ ਇਹ ਤੁਸੀਂ ਸੁਆਣ ਵਾਸਤੇ ਨਹੀਂ ਦਿੱਤੇ ਬੀਜੀ?" ਸਿੰਮੀ ਨੇ ਪੁੱਛਿਆ। "ਨਾ ਪੁੱਤਰ," ਨਾਨੀ ਨੇ ਪਿਆਰ ਨਾਲ ਸਮਝਾਇਆ, "ਜਿਸ ਸਫ਼ਰ ਦੀ ਮੈਂ ਗੱਲ ਕਰ ਰਹੀ ਹਾਂ, ਜ਼ਿੰਦਗੀ ਦੇ ਅਖੀਰਲੇ ਸਫ਼ਰ ਬਾਰੇ, ਉਹਦੇ 'ਚ ਸਿਲੇ ਹੋਏ ਕੱਪੜੇ ਨਹੀਂ ਪਾਏ ਜਾਂਦੇ। ਕੀ ਪਤਾ ਦੁਨੀਆ ਛੱਡ ਕੇ ਕਦੋਂ ਜਾਣਾ ਪਏ। ਪਰ ਮੈਂ ਆਪਣੇ ਵੱਲੋਂ ਸਾਰੀ ਤਿਆਰੀ ਕਰਕੇ ਰੱਖੀ ਹੋਈ ਹੈ। ਮੈਂ ਪੂਰੀ ਜ਼ਿੰਦਗੀ ਕਿਸੇ ਹੋਰ ਦੀ ਮਰਜ਼ੀ ਦੇ ਕੱਪੜੇ ਕਦੇ ਨਹੀਂ ਪਾਏ, ਹੁਣ ਮਰਨ ਤੋਂ ਬਾਅਦ ਕਿਸੇ ਦੇ ਕੀ ਪਾਵਾਂਗੀ? ਇਸ ਲਈ ਮੈਂ ਆਪਣੇ ਲਈ ਬਿਲਕੁਲ ਨਵੇਂ ਫੈਸ਼ਨ ਦੇ ਸੂਟ ਸਲਵਾਰ ਦਾ ਕੱਪੜਾ, ਆਹ ਦੇਖ, ਫੁੱਲਾਂ ਵਾਲਾ ਮਲਮਲ ਦਾ ਗਰਮੀਆਂ ਲਈ ਤੇ ਇਹ ਗਰਮ ਕੋਟਸੂਲ ਦਾ ਚੈੱਕ ਵਾਲਾ ਕੱਪੜਾ ਸਰਦੀਆਂ ਦੇ ਲਈ। ਕਿਵੇਂ ਦਾ ਲੱਗਾ ਤੈਨੂੰ?" ਸਿੰਮੂ ਤੇ ਨਾਨੀ ਨੇ ਦੋਨਾਂ ਨੇ ਮਿਲ ਕੇ ਕੱਪੜਿਆਂ ਦਾ ਮੁਆਇਨਾ ਕੀਤਾ। "ਓ ਨਾ ਬੀਜੀ, ਇਹ ਤਾਂ ਬੜੇ ਸੋਹਣੇ ਨੇ ਤੇ ਨਾਲੇ ਕਿੰਨੇ ਨਰਮ ਵੀ ਹੈਗੇ ਐ," ਸਿੰਮੂ ਨੇ ਕੱਪੜਿਆਂ ਨੂੰ ਚੁੱਕ ਕੇ ਆਪਣੇ ਗੱਲ੍ਹਾਂ ਨਾਲ ਲਗਾਉਂਦੇ ਹੋਏ ਕਿਹਾ। "ਚੰਗੀ ਗੱਲ ਐ, ਜਦੋਂ ਅਸੀਂ ਤੁਹਾਨੂੰ ਪਵਾਵਾਂਗੇ, ਤੁਹਾਨੂੰ ਇਹ ਖੁਰਦਰੇ ਨਹੀਂ ਲੱਗਣਗੇ।" ਫੇਰ ਨਾਨੀ ਜੀ ਨੇ ਸਿੰਮੂ ਨੂੰ ਦੱਸਿਆ, "ਦੇਖ ਪੁੱਤਰ, ਆਹ ਕੱਪੜੇ ਤੇ ਇੱਕ ਨਵੀਂ ਚਾਦਰ, ਕੁਝ ਪੈਸੇ ਮੈਂ ਅਲਮਾਰੀ ਦੇ ਉੱਪਰ ਵਾਲੇ ਖਾਨੇ 'ਚ ਰੱਖ ਰਹੀ ਹਾਂ। ਤੇਰੀ ਮੰਮੀ ਨੂੰ ਤੇ ਮਾਮਾ ਜੀ ਨੂੰ ਵੀ ਮੈਂ ਦੱਸਤਾ ਹੈ, ਜਦੋਂ ਵੀ ਮੈਂ ਮਰਾਂਗੀ, ਮੇਰੀਆਂ ਅਖੀਰਲੀਆਂ ਰਸਮਾਂ ਇਹਨਾਂ ਚੀਜ਼ਾਂ ਤੇ ਇਹਨਾਂ ਪੈਸਿਆਂ ਦੇ ਨਾਲ ਹੀ ਇਸਤੇਮਾਲ ਕਰਕੇ ਕਰਨਗੇ।" "ਓ ਵਾਹ ਨਾਨੀ!" ਸਿੰਮੂ ਨੇ ਨਾਨੀ ਨੂੰ ਪ੍ਰਸ਼ੰਸਾ ਭਰੀਆਂ ਨਜ਼ਰਾਂ ਦੇ ਨਾਲ ਦੇਖਿਆ। "ਤੁਸੀਂ ਤਾਂ ਬੜੇ ਸਮਾਰਟ ਟ੍ਰਿਪ ਆਰਗੇਨਾਈਜ਼ਰ ਨਿਕਲੇ। ਮੇਰੀ ਨਾਨੀ ਬੜੀ ਸਿਆਣੀ।" ਇਹ ਕਹਿ ਕੇ ਉਹ ਹੱਸਣ ਲੱਗ ਪਈ ਤੇ ਨਾਨੀ ਵੀ ਉਹਦੇ ਨਾਲ ਹੱਸਣ ਲੱਗ ਪਈ। ਫੇਰ ਸਿੰਮੂ ਨੂੰ ਖਿਆਲ ਆਇਆ ਤੇ ਉਹ ਕਹਿਣ ਲੱਗੀ, "ਬੀਜੀ, ਜਦੋਂ ਤੁਸੀਂ ਮਰੋਗੇ ਤੇ ਆਪਣਾ ਸੋਨਾ ਵਾਲਾ ਲਾਲ ਪੈਂਡੈਂਟ ਜਿਹੜਾ ਮੈਨੂੰ ਬੜਾ ਪਸੰਦ ਹੈ ਤੇ ਹਰੀ ਵਾਲੀ ਸੋਨੇ ਦੀ ਅੰਗੂਠੀ ਤੁਸੀਂ ਕਿਹਨੂੰ ਦੇ ਕੇ ਜਾਓਗੇ?" "ਉਹ ਪੁੱਤਰ," ਪਿਆਰ ਨਾਲ ਹੱਸਦੀ ਹੋਈ ਨਾਨੀ ਬੋਲੀ, "ਲਾਲ ਵਾਲਾ ਪੈਂਡੈਂਟ ਤਾਂ ਮੈਂ ਤੈਨੂੰ ਹੀ ਦੇ ਕੇ ਜਾਵਾਂਗੀ ਬੇਟਾ, ਪਰ ਹਰੀ ਵਾਲੀ ਅੰਗੂਠੀ ਤੇਰੇ ਭਰਾ ਦੀ ਹੋਣ ਵਾਲੀ ਵਹੁਟੀ ਲਈ ਹੈ।" ਸਿੰਮੂ ਇਸ ਗੱਲ ਨਾਲ ਕਾਫ਼ੀ ਖੁਸ਼ ਨਜ਼ਰ ਆਈ।
ਫੇਰ ਬੀਜੀ ਨੇ ਪੁੱਛਿਆ, "ਪੁੱਤਰ, ਵੈਸੇ ਤੂੰ ਦੁਪਹਿਰ ਦੇ ਖਾਣੇ ਲਈ ਕਿਉਂ ਨਹੀਂ ਆਈ? ਤੁਸੀਂ ਤਾਂ ਸਵੇਰ ਦੇ ਆਉਣ ਵਾਲੇ ਸੀ ਨਾ?" "ਉਹ ਬੀਜੀ," ਸਿੰਮੂ ਬੋਲੀ, "ਮੇਰਾ ਜਿਹੜਾ ਦੋਸਤ ਇੰਦਰ ਹੈ ਨਾ ਨਾਲ ਵਾਲੇ ਘਰ 'ਚ, ਉਹਦੀ ਦਾਦੀ ਜੀ ਪਿਛਲੇ 3 ਹਫ਼ਤਿਆਂ ਤੋਂ ICU 'ਚ ਵੈਂਟੀਲੇਟਰ ਤੇ ਸੀ। ਅੱਜ ਸਵੇਰੇ ਉਹਨਾਂ ਦੀ ਡੈਥ ਹੋ ਗਈ। ਮੈਂ ਤੇ ਮੰਮੀ ਪਹਿਲਾਂ ਉਹਨੂੰ ਮਿਲ ਕੇ ਆਏ, ਫੇਰ ਤੁਹਾਡੇ ਕੋਲ ਆਏ।" "ਚੰਗਾ ਪੁੱਤਰ," ਬੀਜੀ ਬੋਲੇ, "ਪਰ ਮੇਰੀ ਗੱਲ ਯਾਦ ਰੱਖੀਂ, ਮੈਂ ਤਾਂ ICU 'ਚ ਇਕੱਲੇ ਕਦੇ ਨਹੀਂ ਮਰਨਾ ਚਾਹਾਂਗੀ। ਜਦੋਂ ਮੇਰਾ ਟਾਈਮ ਆ ਜਾਏ, ਮੈਨੂੰ ਆਪਣੇ ਪਿੰਡ ਵਾਲੇ ਘਰ ਲੈ ਜਿਆ ਜੇ। ਮੈਂ ਤਾਂ ਆਪਣੀਆਂ ਅਖੀਰਲੀਆਂ ਸਾਹਾਂ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰ ਦੀ ਸਾਫ਼ ਸੁਥਰੀ ਹਵਾ ਦੇ ਵਿੱਚ ਲੈਣਾ ਚਾਹਾਂਗੀ। ਇੱਥੇ ਦਿੱਲੀ ਦੇ ਧੂੰਏਂ ਘੱਟੇ ਤੇ ਪੋਲਿਊਸ਼ਨ ਦੀ ਹਵਾ 'ਚ ਨਹੀਂ। ਪਿਛਲੇ ਸਾਲ ਜਦੋਂ ਸਾਡੇ ਗੁਆਂਢੀ ਸ਼ਰਮਾ ਜੀ ਪੂਰੇ ਹੋਏ ਤੇ ਉਹਨਾਂ ਦੀ ਅਰਥੀ ਘਰੋਂ ਲੈ ਕੇ ਜਾਣ ਵਾਸਤੇ ਵੀ ਇਹਨਾਂ ਭੀੜੀਆਂ ਸੀੜ੍ਹੀਆਂ ਦੇ ਉੱਪਰ ਥਾਂ ਨਾ ਸੀ। ਵਿਚਾਰਿਆਂ ਨੂੰ ਥੱਲੇ ਲਿਜਾ ਕੇ ਪਾਰਕਿੰਗ ਦੇ ਵਿੱਚ ਨੁਹਾਉਣਾ ਪਿਆ, ਉੱਥੇ ਅਰਥੀ ਤੇ ਪਾਇਆ ਗਿਆ। ਮੈਂ ਤੇਰੀ ਮਾਂ ਨੂੰ ਤੇ ਮਾਮਾ ਜੀ ਨੂੰ ਦੱਸਤਾ, ਮੇਰੇ ਨਾਲ ਇਸ ਤਰ੍ਹਾਂ ਨਾ ਹੋਣ ਦੇਣਾ। ਮੈਂ ਆਪਣੇ ਘਰ 'ਚ ਹੀ ਮਰਨਾ ਚਾਹਾਂਗੀ, ਹਸਪਤਾਲ ਦੇ ਵਿੱਚ ਨਹੀਂ। ਜੇ ਮੈਂ ਇੱਥੇ ਮਰ ਜਾਵਾਂਗੀ, ਮੇਰੇ ਰਿਸ਼ਤੇਦਾਰ ਤੇ ਮੇਰੀ ਸਹੇਲੀਆਂ ਅਖੀਰਲੇ ਟਾਈਮ ਤੇ ਮੇਰਾ ਮੂੰਹ ਵੀ ਨਾ ਦੇਖ ਸਕਣਗੇ।" "ਠੀਕ ਹੈ ਬੀਜੀ, ਮੈਂ ਧਿਆਨ ਰੱਖਾਂਗੀ ਕਿ ਜਿਹੜਾ ਤੁਸੀਂ ਕਿਹਾ ਹੈ, ਮਾਂ ਤੇ ਮਾਮਾ ਜੀ ਤੁਹਾਡੀ ਗੱਲ ਮੰਨਣ।" ਫੇਰ ਸਿੰਮੂ ਤੇ ਨਾਨੀ ਨੇ ਨਵੇਂ ਕੱਪੜੇ ਅਲਮਾਰੀ 'ਚ ਵਾਪਸ ਰੱਖਤੇ ਤੇ ਦੋਨੋਂ ਪੜੋਸ ਵਾਲੇ ਸ਼ਰਮਾ ਜੀ ਦੇ ਘਰ ਜਾ ਕੇ ਨਵੇਂ ਪੱਪੀ ਨੂੰ ਵੇਖਣ ਚਲੀਆਂ ਗਈਆਂ, ਜਿਹੜੇ ਸ਼ਰਮਾ ਜੀ ਦੇ ਪੋਤਰੇ ਨੇ ਇੱਕ ਦਿਨ ਪਹਿਲਾਂ ਹੀ ਲਿਆ ਸੀ। ਇਹ ਸੀ ਸਿੰਮੂ ਦੀ ਨਾਨੀ ਜੀ ਦੀ ਐਡਵਾਂਸ ਕੇਅਰ ਪਲੈਨਿੰਗ। ਉਹ ਇੱਕ 85 ਸਾਲ ਦੀ ਪੰਜਾਬ ਦੇ ਇੱਕ ਪਿੰਡ ਦੀ ਰਹਿਣ ਵਾਲੀ ਬੁੱਢੀ ਔਰਤ ਹੈ, ਪਰ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਸੋਚ ਰੱਖੀਆਂ ਨੇ ਜਿਹੜੇ ਬਹੁਤ ਸਾਰੇ ਨੌਜਵਾਨ, ਪੜ੍ਹੇ ਲਿਖੇ ਤੇ ਵੱਡੇ ਸ਼ਹਿਰਾਂ ਦੇ ਰਹਿਣ ਵਾਲੇ ਲੋਕੀ ਵੀ ਨਹੀਂ ਸੋਚਦੇ। ਆਪਣੀ ਬਿਮਾਰੀ ਦੇ ਬਾਰੇ, ਆਪਣੇ ਪੈਸਿਆਂ ਦੇ ਬਾਰੇ, ਆਪਣੀ ਮੌਤ ਤੇ ਅਖੀਰਲੇ ਸਮੇਂ ਤੇ ਕੀਤੇ ਜਾਣ ਵਾਲੇ ਰੀਤੀ ਰਿਵਾਜ ਉਹ ਕਿਵੇਂ ਕਰਾਉਣਾ ਚਾਹੁਣਗੇ, ਆਪਣੀ ਜਾਇਦਾਦ ਕਿਹਨੂੰ ਕਦੋਂ ਦੇਣੀ ਹੈ, ਇਹਨਾਂ ਸਾਰਿਆਂ ਦੀ ਉਹਨਾਂ ਨੇ ਪਲੈਨਿੰਗ ਕਰਕੇ ਰੱਖੀ ਹੋਈ ਹੈ। ਇਹ ਸੁਣ ਕੇ ਜੇ ਤੁਹਾਡੇ ਦਿਲ ਦੇ ਵਿੱਚ ਇਹ ਸਵਾਲ ਆਇਆ ਹੈ ਕਿ ਕੀ ਇਹ ਸਭ ਅਸੀਂ ਵੀ ਕਰ ਸਕਦੇ ਹਾਂ, ਤੇ ਜਵਾਬ ਹੈ ਜੀ ਹਾਂ, ਅਸੀਂ ਸਾਰੇ ਇਸ ਤਰ੍ਹਾਂ ਕਰ ਸਕਦੇ ਹਾਂ। ਭਾਰਤ ਦਾ ਹਰੇਕ ਨਾਗਰਿਕ ਜੋ ਬਾਲਗ ਹੈ, 18 ਸਾਲ ਤੋਂ ਉੱਪਰ ਦੀ ਉਮਰ ਦਾ ਹੈ, ਉਹ ਇਸ ਤਰ੍ਹਾਂ ਕਾਨੂੰਨੀ ਤੌਰ ਤੇ ਆਪਣੀ ਐਡਵਾਂਸ ਕੇਅਰ ਪਲੈਨਿੰਗ ਕਰਕੇ ਰੱਖ ਸਕਦਾ ਹੈ। ਜਨਵਰੀ 2023 ਤੋਂ ਬਾਅਦ ਸੁਪਰੀਮ ਕੋਰਟ ਨੇ ਇਹਦਾ ਕਰਨ ਦਾ ਤਰੀਕਾ ਹੋਰ ਵੀ ਆਸਾਨ ਕਰਤਾ ਹੈ। ਭਾਰਤ ਦੇ ਸੰਵਿਧਾਨ ਦੀ ਧਾਰਾ 21 ਦੇ ਅੰਤਰਗਤ ਹਰ ਬਾਲਗ ਵਿਅਕਤੀ ਨੂੰ ਇਸ ਚੀਜ਼ ਦਾ ਹੱਕ ਹੈ ਕਿ ਉਹ ਆਪਣੇ ਨਿੱਜੀ ਜੀਵਨ ਤੇ ਆਜ਼ਾਦੀ ਨਾਲ ਇਹ ਫੈਸਲਾ ਲਵੇ ਕਿ ਉਹ ਕਿਹੜਾ ਇਲਾਜ ਕਰਾਉਣਾ ਚਾਹੁੰਦਾ ਹੈ ਤੇ ਕਿਹੜਾ ਨਹੀਂ, ਤੇ ਉਹ ਇਲਾਜ ਕਿੱਥੇ ਕਰਾਉਣਾ ਚਾਹੁੰਦਾ ਹੈ। ਇਹਦੇ 'ਚ ਇਲਾਜ ਨਾ ਕਰਾਉਣਾ ਵੀ ਸ਼ਾਮਲ ਹੈ, ਭਾਵੇਂ ਉਹ ਜਾਨ ਬਚਾਉਣ ਵਾਲਾ ਹੀ ਇਲਾਜ ਕਿਉਂ ਨਾ ਹੋਵੇ।
ਐਡਵਾਂਸ ਕੇਅਰ ਪਲੈਨਿੰਗ ਜਾਂ ਪੇਸ਼ਗੀ ਦੇਖਭਾਲ ਯੋਜਨਾ ਇੱਕ ਇਹੋ ਜਿਹੀ ਪ੍ਰਕਿਰਿਆ ਹੈ ਜਿਹਦੇ ਵਿੱਚ ਅੱਜ ਕੋਈ ਬੰਦਾ ਜਿਹੜਾ ਅੱਜ ਸੋਚਣ ਦੀ ਹਾਲਤ ਦੇ ਵਿੱਚ ਹੈ, ਉਹ ਹੋ ਸਕਦਾ ਹੈ ਅੱਗੇ ਜਾ ਕੇ ਕਦੇ ਇਹੋ ਜਿਹੀ ਹਾਲਤ ਹੋਵੇ ਜਿਹਦੇ 'ਚ ਉਹ ਆਪਣੇ ਫੈਸਲੇ ਨਾ ਲੈ ਸਕੇ ਜਾਂ ਉਹਨਾਂ ਨੂੰ ਨਾ ਦੱਸ ਸਕੇ। ਉਹ ਅੱਜ ਆਪਣੀਆਂ ਸਾਰੀਆਂ ਬਿਮਾਰੀਆਂ ਸਮਝ ਕੇ ਉਹਦੇ ਬਾਰੇ ਕੀ ਫੈਸਲਾ ਲੈਣਾ ਚਾਹੁੰਦਾ ਹੈ, ਕੀ ਇਲਾਜ ਕਰਾਉਣਾ ਚਾਹੁੰਦਾ ਹੈ, ਉਹਨਾਂ ਨੂੰ ਸਾਰਿਆਂ ਨੂੰ ਸੋਚ ਕੇ, ਚਰਚਾ ਕਰਕੇ ਉਹਨਾਂ ਨੂੰ ਦਸਤਾਵੇਜ਼ ਬੰਦ ਕਰ ਸਕਦਾ ਹੈ, ਤਾਂ ਕਿ ਜੇ ਭਵਿੱਖ ਦੇ ਵਿੱਚ ਕਦੇ ਇਹੋ ਜਿਹੀ ਹਾਲਤ ਹੋਵੇ ਜਿੱਥੇ ਉਹ ਇਹ ਫੈਸਲੇ ਨਾ ਲੈ ਸਕੇ ਜਾਂ ਉਹਨਾਂ ਨੂੰ ਨਾ ਦੱਸ ਸਕੇ, ਤਾਂ ਵੀ ਉਹਦੀ ਇੱਛਾ ਉਹਦੇ ਇਲਾਜ ਕਰਨ ਵਾਲੀ ਟੀਮ ਨੂੰ ਤੇ ਉਹਦੇ ਘਰ ਦੇ ਬੰਦਿਆਂ ਨੂੰ ਪਤਾ ਰਵੇ, ਤਾਂ ਕਿ ਉਹ ਉਹਦੇ ਹਿਸਾਬ ਨਾਲ ਫੈਸਲੇ ਅੱਗੇ ਜਾ ਕੇ ਲੈ ਸਕਣ। ਇਸ ਪੂਰੀ ਚਰਚਾ ਤੋਂ ਬਾਅਦ ਜਿਹੜਾ ਕਾਨੂੰਨੀ ਦਸਤਾਵੇਜ਼ ਬਣਾਇਆ ਜਾਂਦਾ ਹੈ, ਉਹਨੂੰ ਐਡਵਾਂਸ ਮੈਡੀਕਲ ਡਾਇਰੈਕਟਿਵ ਜਾਂ ਅਗਾਊਂ ਡਾਕਟਰੀ ਨਿਰਦੇਸ਼ ਕਿਹਾ ਜਾਂਦਾ ਹੈ। ਐਡਵਾਂਸ ਕੇਅਰ ਪਲੈਨਿੰਗ ਜਾਂ ਪੇਸ਼ਗੀ ਦੇਖਭਾਲ ਯੋਜਨਾ ਲਈ ਕੋਈ ਵੀ ਬੰਦਾ ਆਪਣੇ ਡਾਕਟਰ ਨਾਲ ਗੱਲ ਕਰਕੇ ਆਪਣੀ ਸਿਹਤ ਬਾਰੇ ਇਹ ਸਮਝ ਸਕਦਾ ਹੈ ਕਿ ਭਵਿੱਖ ਦੇ ਵਿੱਚ ਕੀ ਬਿਮਾਰੀ ਹੋ ਸਕਦੀ ਹੈ, ਕੀ ਸੱਟ ਵੱਜ ਸਕਦੀ ਹੈ, ਕੀ ਸਮੱਸਿਆਵਾਂ ਆ ਸਕਦੀਆਂ ਨੇ, ਕੀ ਇਲਾਜ ਹੋ ਸਕਦਾ ਹੈ, ਤੇ ਉਹਨਾਂ ਬਾਰੇ ਗੱਲ ਕਰਕੇ ਨਾ ਆਪਣੀ ਨਿੱਜੀ ਕਦਰਾਂ, ਆਪਣੀਆਂ ਕੀਮਤਾਂ ਤੇ ਆਪਣੇ ਦੇਖਭਾਲ ਲਈ ਉਦੇਸ਼ ਬਾਰੇ ਚਰਚਾ ਕਰਕੇ ਉਹ ਭਵਿੱਖ ਬਾਰੇ ਇਹ ਦੱਸ ਸਕਦੇ ਨੇ ਕਿ ਉਹ ਕੀ ਇਲਾਜ ਚਾਹਣਗੇ ਜਾਂ ਨਹੀਂ ਚਾਹਣਗੇ, ਜਿਵੇਂ ਆਰਟੀਫਿਸ਼ਲ ਸਾਹ ਲੈਣ ਦੀ ਮਸ਼ੀਨ, ਕੀਮੋਥੈਰੇਪੀ, ਨਸ ਦੇ ਰਾਹੀਂ ਐਂਟੀਬਾਇਓਟਿਕ, ਗੁਰਦੇ ਖਰਾਬ ਹੋਣ ਦੀ ਹਾਲਤ ਦੇ ਵਿੱਚ ਡਾਇਲਿਸਿਸ, ਕਾਰਡੀਓਪਲਮੋਨਰੀ ਰੀਸੈਸਿਟੇਸ਼ਨ ਵਗੈਰਾ। ਉਹ ਇਹ ਵੀ ਦੱਸ ਸਕਦੇ ਨੇ ਕਿ ਉਹ ਇਲਾਜ ਕਿੱਥੇ ਕਰਾਉਣਾ ਚਾਹੁਣਗੇ, ਆਪਣੇ ਘਰ, ਹਸਪਤਾਲ, ਨਰਸਿੰਗ ਹੋਮ ਜਾਂ ਹੋਸਪਿਸ ਦੇ ਵਿੱਚ। ਚਰਚਾ ਕਰਨ ਤੋਂ ਬਾਅਦ ਇਹ ਨਿਰਧਾਰਿਤ ਕਰਨਾ ਜ਼ਰੂਰੀ ਹੈ ਕਿ ਤੁਹਾਡੀ ਥਾਂ ਤੇ ਸਰੋਗੇਟ ਡਿਸੀਜਨ ਮੇਕਰ ਕੌਣ ਹੋਵੇਗਾ। ਇਹ ਇਹੋ ਜਿਹੇ ਬੰਦੇ ਹੁੰਦੇ ਨੇ ਜਿਹੜੇ ਉਹ ਤੁਹਾਡੀਆਂ ਇੱਛਾਵਾਂ ਨੂੰ ਜਾਣਦੇ ਨੇ ਤੇ ਤੁਹਾਡੇ ਫੈਸਲੇ ਦੀ ਆਵਾਜ਼ ਬਣਨ ਦਾ ਕੰਮ ਕਰਦੇ ਨੇ। ਜੇ ਕਿਸੇ ਹਾਲਤ ਦੇ ਵਿੱਚ ਤੁਸੀਂ ਆਪਣਾ ਫੈਸਲਾ ਨਾ ਦੱਸ ਸਕੋ ਤੇ ਉਹ ਤੁਹਾਡਾ ਫੈਸਲਾ ਸਮਝ ਕੇ ਇਲਾਜ ਕਰਨ ਵਾਲੀ ਟੀਮ ਤੱਕ ਤੁਹਾਡੀ ਆਵਾਜ਼ ਬਣ ਕੇ ਉਹ ਫੈਸਲੇ ਪਹੁੰਚਾਉਂਦੇ ਨੇ। ਇਹ ਵਿਅਕਤੀ ਕੋਈ ਵੀ ਹੋ ਸਕਦਾ ਹੈ, ਤੁਹਾਡੀ ਪਤਨੀ, ਧੀ, ਭੈਣ, ਮਾਂ, ਪਿਓ, ਪੁੱਤਰ, ਭਰਾ, ਕੋਈ ਸਹੇਲੀ ਜਾਂ ਦੋਸਤ। ਇਸ ਬੰਦੇ ਨੂੰ ਨਿਰਧਾਰਿਤ ਫੈਸਲਾ ਲੈਣ ਵਾਲਾ ਬੰਦਾ ਜਾਂ ਸਰੋਗੇਟ ਡਿਸੀਜਨ ਮੇਕਰ ਕਹਿੰਦੇ ਨੇ। ਕਈ ਵਾਰੀ ਘਰ ਵਾਲਿਆਂ ਤੋਂ ਜ਼ਿਆਦਾ ਕੋਈ ਸਾਥੀ, ਕੋਈ ਦੋਸਤ ਤੁਹਾਡੀਆਂ ਇੱਛਾਵਾਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਸਮਝ ਸਕਦਾ ਹੈ ਤੇ ਤੁਸੀਂ ਕਾਨੂੰਨੀ ਤੌਰ ਤੇ ਉਹਦਾ ਨਾਂ ਦਰਜ ਕਰਾ ਸਕਦੇ ਹੋ। ਚਰਚਾ ਕਰਨ ਤੋਂ ਬਾਅਦ ਇਹ ਚਾਹੀਦਾ ਹੈ ਕਿ ਤੁਸੀਂ ਆਪਣੇ ਸਰੋਗੇਟ ਡਿਸੀਜਨ ਮੇਕਰ ਨੂੰ ਆਪਣਾ ਫੈਸਲਾ ਸਮਝਾ ਦਿਓ ਤੇ ਉਹ ਇਹ ਚੀਜ਼ ਸਮਝ ਜਾਣ ਕਿ ਜਦੋਂ ਪੁੱਛਿਆ ਜਾਵੇ ਤੇ ਉਹ ਤੁਹਾਡੀ ਆਵਾਜ਼ ਬਣਨ, ਤੁਹਾਡੇ ਫੈਸਲੇ ਇਲਾਜ ਕਰਨ ਵਾਲੀ ਟੀਮ ਨੂੰ ਦੱਸਣ, ਨਾ ਕਿ ਆਪਣੀ ਇੱਛਾ ਜ਼ਾਹਿਰ ਕਰਨ।
ਇਹ ਸਾਰੀ ਚਰਚਾ ਕਰਨ ਤੋਂ ਬਾਅਦ ਤੁਸੀਂ ਅਖੀਰ ਤੇ ਗਏ ਹੋਏ ਲਿੰਕ ਤੋਂ ਮਾਡਲ AMD form download ਕਰ ਸਕਦੇ ਹੋ। ਉਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਤੁਸੀਂ ਇਹਦੇ ਵਿੱਚ ਆਪਣੇ ਬਾਰੇ, ਆਪਣਾ ਨਾਂ, ਆਪਣਾ ਆਈਡੈਂਟੀਫਿਕੇਸ਼ਨ ਡਿਟੇਲਸ ਤੇ ਤੁਹਾਡੇ ਜਿਹੜੇ ਰੂਟੀਨ 'ਚ ਡਾਕਟਰ ਤੁਹਾਨੂੰ ਦੇਖਦੇ ਨੇ ਉਹਨਾਂ ਦਾ ਨਾਂ, ਤਿੰਨ ਆਪਣੇ ਚੁਣੇ ਹੋਏ ਨੁਮਾਇੰਦੇ ਜਿਹੜੇ ਸਰੋਗੇਟ ਡਿਸੀਜਨ ਮੇਕਰਸ ਨੇ, ਉਹਨਾਂ ਦੇ ਨਾਂ ਤੇ ਡਿਟੇਲਸ ਭਰ ਦਿਓ। ਉਸ ਤੋਂ ਬਾਅਦ ਇਹਨੂੰ ਦੋ ਸੁਤੰਤਰ ਗਵਾਹਾਂ ਦੇ ਸਾਹਮਣੇ ਭਰ ਕੇ ਉਹਨਾਂ ਦੇ ਦਸਤਖਤ ਕਰਵਾ ਲਓ ਤੇ ਕਿਸੇ ਇੱਕ ਗੈਜ਼ਟਡ ਆਫੀਸਰ ਜਾਂ ਨੋਟਰੀ ਪਬਲਿਕ ਦੇ ਦਸਤਖਤ ਕਰਵਾਣੇ ਵੀ ਜ਼ਰੂਰੀ ਨੇ। ਐਡਵਾਂਸ ਮੈਡੀਕਲ ਡਾਇਰੈਕਟਿਵ ਫਾਰਮ ਨੂੰ ਪੂਰਾ ਕਰਨ ਤੋਂ ਬਾਅਦ ਇਹਦੀਆਂ ਕਾਫੀ ਸਾਰੀਆਂ ਕਾਪੀਜ਼ ਬਣਵਾ ਲਓ। ਇੱਕ ਆਪਣੇ ਡਾਕਟਰ ਨੂੰ ਦੇ ਦਿਓ ਜਿਹੜਾ ਤੁਹਾਡੇ ਮੈਡੀਕਲ ਰਿਕਾਰਡ ਦੇ ਵਿੱਚ ਇਹਨੂੰ ਸ਼ਾਮਲ ਕਰ ਸਕੇ। ਇੱਕ ਕਾਪੀ ਆਪਣੇ ਪਰਿਵਾਰ ਨੂੰ ਜਾਂ ਜਿਹੜੇ ਸਾਥੀ ਤੁਹਾਡੇ ਨਾਲ ਰਹਿੰਦੇ ਹੋਣ ਉਹਨਾਂ ਨੂੰ ਦੇ ਦਿਓ। ਇੱਕ ਇੱਕ ਤਿੰਨੋਂ ਸਰੋਗੇਟ ਜਾਂ ਨਿਰਧਾਰਿਤ ਡਿਸੀਜਨ ਮੇਕਰਸ ਨੂੰ ਦੇ ਕੇ ਤੇ ਇੱਕ ਕਾਪੀ ਸਰਕਾਰੀ ਨੁਮਾਇੰਦੇ ਨੂੰ, ਜਿਹੜਾ ਸਰਕਾਰ ਵੱਲੋਂ ਇਸ ਕੰਮ ਲਈ ਨਾਮਜ਼ਦ ਕੀਤਾ ਗਿਆ ਹੋਵੇ, ਉਹਨੂੰ ਜਮ੍ਹਾਂ ਕਰ ਦਿੱਤੀ ਜਾਣੀ ਚਾਹੀਦੀ ਹੈ ਤੇ ਇੱਕ ਕਾਪੀ ਐਸੀ ਥਾਂ ਤੇ ਲਗਾਈ ਜਾਵੇ ਜਿੱਥੇ ਐਮਰਜੈਂਸੀ ਦੇ ਵਿੱਚ ਉਹ ਫਟਾਫਟ ਸਾਹਮਣੇ ਦਿਸ ਜਾਏ। ਬਹੁਤ ਸਾਰੇ ਮੁਲਕਾਂ ਦੇ ਵਿੱਚ ਇਹਨੂੰ ਫਰਿੱਜ ਦੇ ਉੱਪਰ ਲਗਾ ਦਿੱਤਾ ਜਾਂਦਾ ਹੈ। ਐਡਵਾਂਸ ਮੈਡੀਕਲ ਡਾਇਰੈਕਟਿਵ ਤੁਹਾਡੀ ਆਵਾਜ਼ ਉਦੋਂ ਵੀ ਤੁਹਾਡੇ ਇਲਾਜ ਕਰਨ ਵਾਲਿਆਂ ਤੇ ਤੁਹਾਡੇ ਪਰਿਵਾਰਜਨਾਂ ਤੱਕ ਪਹੁੰਚਾਉਂਦਾ ਹੈ ਜਦੋਂ ਤੁਸੀਂ ਆਪ ਫੈਸਲਾ ਲੈਣ ਜਾਂ ਉਹਨੂੰ ਦੱਸਣ ਦੀ ਹਾਲਤ ਵਿੱਚ ਨਾ ਹੋਵੋ। ਤੁਸੀਂ ਇਹਦੀ ਸਮੀਖਿਆ ਬਾਰ-ਬਾਰ ਵੀ ਕਰ ਸਕਦੇ ਹੋ ਤੇ ਖਾਸ ਕਰਕੇ ਜਦੋਂ ਤੁਹਾਡੀ ਸਿਹਤ ਦੇ ਵਿੱਚ ਕੋਈ ਵੱਡਾ ਬਦਲਾਅ ਆਵੇ। ਸਭ ਤੋਂ ਬਾਅਦ ਵਿੱਚ ਬਣਿਆ ਹੋਇਆ ਐਡਵਾਂਸ ਮੈਡੀਕਲ ਡਾਇਰੈਕਟਿਵ ਹੀ ਕਾਨੂੰਨੀ ਤੌਰ ਤੇ ਜਾਇਜ਼ ਮੰਨਿਆ ਜਾਂਦਾ ਹੈ। ਕਿਸੇ ਲਈ ਵੀ ਜਦੋਂ ਉਹਨਾਂ ਦੇ ਪਰਿਵਾਰ ਦਾ ਕੋਈ ਵਿਅਕਤੀ ਖਰਾਬ ਹਾਲਤ ਦੇ ਵਿੱਚ ਹਸਪੀਟਲ ਦੇ ਵਿੱਚ ਭਰਤੀ ਹੋਵੇ, ਤਾਂ ਭਾਵਨਾਤਮਕ ਉਥਲ-ਪੁਥਲ ਦੀ ਸਥਿਤੀ ਦੇ ਵਿੱਚ ਕੋਈ ਵੀ ਸਹੀ ਫੈਸਲਾ ਲੈਣਾ ਇਕੱਲੇ ਲਈ ਬਹੁਤ ਔਖਾ ਹੁੰਦਾ ਹੈ। ਜੇ ਐਡਵਾਂਸ ਮੈਡੀਕਲ ਡਾਇਰੈਕਟਿਵ ਹੋਵੇ ਜਾਂ ਤੁਸੀਂ ਪਹਿਲਾਂ ਤੋਂ ਇਹ ਚਰਚਾ ਕਰਕੇ ਉਹਨਾਂ ਨੂੰ ਆਪਣੀਆਂ ਇੱਛਾਵਾਂ ਦੱਸੀਆਂ ਹੋਣ, ਤੇ ਉਹਨਾਂ ਲਈ ਇਹ ਔਖੇ ਫੈਸਲੇ ਲੈਣੇ ਥੋੜ੍ਹੇ ਜਿਹੇ ਆਸਾਨ ਹੋ ਜਾਂਦੇ ਨੇ। ਪਹਿਲਾਂ ਗੱਲ ਕਰਕੇ ਆਪਣੀਆਂ ਇੱਛਾਵਾਂ ਤੇ ਆਪਣੇ ਦੇਖਭਾਲ ਦੇ ਉਦੇਸ਼ ਆਪਣੇ ਪਰਿਵਾਰ ਨੂੰ ਦੱਸਣ ਨਾਲ ਇਹ ਉਹਨਾਂ ਦਾ ਰਾਹ ਦਰਸ਼ਨ ਕਰਦੀਆਂ ਨੇ ਤੇ ਉਹਨਾਂ ਨੂੰ ਇਹ ਤਸੱਲੀ ਹੁੰਦੀ ਹੈ ਕਿ ਉਹਨਾਂ ਨੇ ਅਖੀਰ ਦੇ ਵਿੱਚ ਆਪਣੇ ਪਿਆਰੇ ਬੰਦੇ ਦੀ ਗੱਲ ਨੂੰ ਪੂਰਾ ਕੀਤਾ। ਆਦਰਸ਼ ਤੌਰ ਤੇ ਇਹੋ ਜਿਹੀਆਂ ਚਰਚਾਵਾਂ ਰੋਜ਼ਮਰਰਾ ਦੇ ਕੰਮਾਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਖਾਣਾ ਖਾਂਦੇ ਹੋਏ, ਆਫਿਸ ਜਾਂਦੇ ਹੋਏ, ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਹੋਏ। ਆਮ ਤੌਰ ਤੇ ਜਿਵੇਂ ਆਪਾਂ ਘਰ ਦੇ ਵਿੱਚ ਕਰਦੇ ਹਾਂ, ਇਹ ਡਿਸਕਸ਼ਨਸ, ਇਹ ਚਰਚਾਵਾਂ ਹੋਣੀਆਂ ਚਾਹੀਦੀਆਂ ਨੇ, ਡਾਕਟਰ ਦੇ ਕਲੀਨਿਕ ਵਿੱਚ ਅੱਗੇ ਵਧਣੀਆਂ ਚਾਹੀਦੀਆਂ ਨੇ ਤੇ ਸਮੇਂ ਦੇ ਨਾਲ-ਨਾਲ ਵਿਕਸਿਤ ਹੋਣੀਆਂ ਚਾਹੀਦੀਆਂ ਨੇ।
ਤੁਸੀਂ ਵੀ ਆਪਣੇ ਐਡਵਾਂਸ ਕੇਅਰ ਪਲੈਨਿੰਗ ਤੇ ਅਗਾਊਂ ਡਾਕਟਰੀ ਨਿਰਦੇਸ਼ ਦੇ ਬਾਰੇ 'ਚ ਸੋਚੋ। ਇਹ ਸਾਡਾ ਸਾਰਿਆਂ ਦਾ ਆਪਣੇ ਪਰਿਵਾਰ ਦੇ ਲਈ ਆਪਣਾ ਪਿਆਰ ਜ਼ਾਹਿਰ ਕਰਨ ਦਾ ਇੱਕ ਚੰਗਾ ਤਰੀਕਾ ਹੈ, ਜੋ ਉਹਨਾਂ ਨੂੰ ਬਹੁਤ ਸਾਰੇ ਔਖੇ ਫੈਸਲਿਆਂ ਤੋਂ ਬਚਾ ਸਕਦਾ ਹੈ। ਘੱਟੋ-ਘੱਟ ਅਸੀਂ ਗੱਲ ਤਾਂ ਸ਼ੁਰੂ ਕਰੀਏ, ਆਪਣੇ ਪਿਆਰਿਆਂ ਨੂੰ ਆਪਣੀਆਂ ਇੱਛਾਵਾਂ ਜ਼ਾਹਿਰ ਕਰੀਏ ਤੇ ਫੇਰ ਚੈਨ ਨਾਲ ਬੈਠੀਏ। ਅੱਜ ਹੀ ਕਰੀਏ, ਕਿਉਂਕਿ ਸਮਾਂ ਤਾਂ ਨਿਕਲਦਾ ਜਾ ਰਿਹਾ ਹੈ।